ਦਾੜੀ ਫੜਦੀ ਨੀ, ਮੇਰੇ ਵੀਰਾਂ ਤੇ ਗੱਡੀ ਕਿਉਂ ਮਾਰੀ ਨੀ? ਨੀ ਨਿੱਕੇ ਨਿੱਕੇ ਬੱਚੇ ਜੋ, ਨੀ ਨਿੱਕੇ ਨਿੱਕੇ ਬੱਚੇ ਜੋ, ਨੀ ਮੇਰਾ ਸਿੰਮਾ ਲੈ ਲਈ ਤਾਂ ਮੇਰੇ ਗੋੜੀ ਰੱਬਾ ਰਾਣੀ ਕਿਤੇ ਸਗਨ
ਇਹ ਉਹਦੀ ਭੈਣ ਹੈ? ਬੇਟਾ, ਕੀ ਗੱਲ ਹੋਈ?
ਸਾਨੂੰ ਕੁਝ ਨਹੀਂ ਪਤਾ, ਸਾਨੂੰ ਸਕੂਲੋਂ ਪਤਾ ਲੱਗਾ, ਕਹਿੰਦੇ ਤੁਹਾਡਾ ਵੀਰ ਮਰ ਗਿਆ।
ਕਰੂਗੀ। ਓਏ।
ਕਿਹੜੀ ਕਲਾਸ ਚ ਪੜਦਾ?
12ਵੀਂ ਕਲਾਸ ਚ ਪੜਦਾ ਸੀ, ਮੇਰੇ ਨਾਲ 2 ਮਹੀਨੇ ਛੋਟਾ ਸੀ। ਹਾਏ ਸੀ ਮੈਂ ਵੀਰੇ।
ਵੀਰੇ, ਕੀ ਗੱਲ ਹੋਈ ਹੈ ਸਾਰੀ ਇਹ?
ਵੀਰੇ, ਗੱਲ ਇਸ ਤਰ੍ਹਾਂ ਹੋਈ ਹੈ ਕਿ ਜੇ ਮੋਟਰਸਾਈਕਲ ਅੱਗੇ ਜਾ ਰਿਹਾ ਸੀ, ਠੀਕ ਹੈ, ਇਹਨਾਂ ਦੇ ਪੁਲਿਸ ਵਾਲਿਆਂ ਦਾ ਕਿਤੇ ਟਾਇਰ ਪਾਟਾ ਆ, ਠੀਕ ਹੈ, ਇਹਨਾਂ ਤੋਂ ਗਈ ਸੰਭਾਲੀ ਨਹੀਂ ਗੱਡੀ ਗਈ ਤੇ ਇਹਨਾਂ ਨੇ ਮੁੰਡਿਆਂ ਦੇ ਵਿੱਚ ਮਾਰਤਾ, ਪਿੱਛੋਂ ਪਿੱਛੋਂ ਗੱਡੀ ਮਾਰੀ ਹੈ।
ਤੇ ਕੀ ਮੁੰਡੇ ਦਾ ਕੀ ਨਾਂ ਹੈ?
ਮੁੰਡੇ ਦਾ ਨਾਂ ਹੈਗਾ, ਇੱਕ ਦਾ ਨਾਂ ਵਿੱਕੀ ਆ ਜੀ ਤੇ ਇੱਕ ਦਾ ਨਾਂ ਸਿਮਰਨ ਆ।
ਅੱਛਾ, ਤੇ ਕੀ ਹੋਇਆ?
ਤੇ ਦੋਵੇਂ ਮੌਕੇ ਤੇ ਪੂਰੇ ਹੋ ਗਿਆ।
ਕਿੰਨੀ ਉਮਰ ਹੋਣੀ?
ਉਮਰ ਕੋਈ ਹੋਊਗੀ 17 19 ਸਾਲ ਹੋਊਗੀ ਇੱਕ।
ਪੜ੍ਹਦੇ ਸੀ?
ਹਾਂਜੀ, ਪੜ੍ਹਦੇ ਸੀ ਹਲੇ।
ਕਿਹੜੀ ਕਲਾਸ?
ਇੱਕ ਤਾਂ ਹੈਗਾ ਸੀ ਪਲੱਸ 1 ਚ ਹੈਗਾ ਸੀ ਤੇ ਇੱਕ ਹਲੇ ਥੋੜਾ ਬਹੁਤ ਕੰਮ ਕਰਦਾ ਸੀ ਬਸ।
ਜਿਹੜਾ ਪਲੱਸ 1 ਚ ਕੌਣ ਸੀ?
ਉਹ ਹੈਗਾ ਸੀ ਸਿਮਰਨਜੀਤ ਸਿੰਘ।
ਸਿਮਰਨਜੀਤ ਸਿੰਘ।
ਹਾਂਜੀ।
ਤੇ ਦੂਜਾ ਜਿਹੜਾ ਫਰਨੀਚਰ ਦਾ ਕੰਮ ਕਰਦਾ ਹੈ।
ਪਿੰਡ ਮੰਨਣ ਹੈ ਜੀ। ਹਾਂਜੀ।
ਤੇ ਕੀ ਉਸ ਤੋਂ ਬਾਅਦ ਕੀ ਹੋਇਆ?
ਉਹ ਤੋਂ ਬਾਅਦ ਕੋਈ ਗੱਲ ਹੀ ਨਹੀਂ ਸੁਣਦੇ ਕੋਈ ਹੁਣ।
ਕੋਈ ਗੱਲ ਨਹੀਂ।
ਹਾਂਜੀ, ਹੁਣ ਗਏ ਹੈਗੇ, ਥੋੜੇ ਥਾਣੇ ਗਏ ਆ, ਪਤਾ ਨਹੀਂ ਹੁਣ ਕੀ ਕਾਰਵਾਈ ਹੋਤੀ ਹੈ।
ਅੱਛਾ, ਤੇ ਦੋਵੇਂ ਆਪਸ ਚ ਕੀ ਦੋਸਤ ਸੀ ਜਾਂ ਕੀ ਸੀ?
ਹਾਂ, ਦੋਸਤ ਹੀ ਹੈਗੇ ਸੀ।
ਦੋਵੇਂ ਦੋਸਤ।
ਹਾਂ, ਕਿੱਦਾਂ ਕਿ ਸਾਡਾ ਹੈਗਾ ਚਾਚਾ, ਮੇਰੇ ਚਾਚਾ ਜੀ ਦਾ ਮੁੰਡਾ ਹੀ ਹੈ, ਭਰਾ ਹੀ ਹੈ।
ਅੱਛਾ, ਤੇ ਕਿੱਥੋਂ ਆਂਡੇ, ਕਿੱਥੇ ਜਾਂਦੇ ਸੀ?
ਆਣ ਇਧਰੋਂ ਆਉਂਦੇ ਸੀ ਨੂਰ ਦੀ।
ਕਿਦੋਂ ਮੂਰਤੀ ਵੱਲੋਂ?
ਹਾਂਜੀ।
ਤੇ ਜਾਂਦੇ ਕਿੱਧਰ ਪਏ ਸੀ?
ਜਾਂਦੇ ਹੁਣ ਇਹਨਾਂ ਨੇ ਪਤਾ ਨਹੀਂ ਰਫਾ ਦਫਾ ਹੀ ਕਰਤਾ, ਇਹਨਾਂ ਨੇ ਕੋਈ ਦੱਸਣ ਪੁੱਛਣ ਨਹੀਂ ਦੇ। ਜਿਹੜੇ ਡਰਾਈਵਰ ਹੈਗਾ ਸੀ ਉਹ ਭੱਜ ਗਿਆ, ਭਜਾਤਾ ਇਹਨਾਂ ਨੇ।
ਕੀ ਨਾਂ ਤੁਹਾਡਾ?
ਮੇਰੇ ਨਾਂ ਦਵਿੰਦਰ ਕੌਰ ਆ।
ਤੇ ਕੀ ਗੱਲ ਹੋਈ ਹੈ?
ਮੈਂ ਸਿੰਮੇ ਦੀ ਭੂਈ ਆ।
ਅੱਛਾ,
ਸਿੰਮਾ ਮੇਰਾ ਮੱਥਾ ਟੇਕਣ ਗਿਆ ਵਾ।
ਕਿਹਦੇ ਨਾਲ?
ਸਕੂਲ ਗਿਆ ਵਾ। ਸਕੂਲ ਗਿਆ। ਪਤਾ ਨੀ ਕੀ ਚੱਕਰ ਚੱਲਿਆ, ਮੇਰੇ ਪੁੱਤ ਦਾ ਐਕਸੀਡੈਂਟ ਹੋ ਗਿਆ।
ਕਿਹਦੇ ਨਾਲ ਹੋਇਆ?
ਆ ਪੁਲਿਸ ਦੀ ਗੱਡੀ ਨਾ ਭਰੀ ਸੀ, ਉਹਨਾਂ ਦਾ ਤਰਨ ਤਾਰਨ ਦਾ ਪਤਾ ਨੀ ਕੀ ਹਿਸਾਬ ਕਿਤਾਬ ਤੇ ਉਲਟ ਬੰਨੇ ਪੁਲਿਸ ਜਾਂਦੀ ਸੀ। ਮੇਰਾ ਪੁੱਤ ਮੌਕੇ ਤੇ ਮੁਕਾਤਾ, ਦੋ ਮੁੰਡੇ ਸੀ, ਇਹਨਾਂ ਪਿੱਛੋਂ ਮਾਰੀ ਗੱਡੀ ਬੱਚਿਆਂ 'ਚ ਪੁਲਿਸ ਵਾਲਿਆਂ ਨੇ। ਮੇਰੇ ਬੱਚੇ ਥਾਨੋਂ ਮੁਕਾਤੇ ਆ ਪਿੱਛੋਂ ਮਾਰ ਕੇ ਗੱਡੀ। ਬੱਚੇ ਸਕੂਲ ਗਏ ਸੀ, ਸਕੂਲ ਵਾਲੇ ਬੱਚੇ ਸੀ।
ਤਰਨਤਾਰਨ ਝਬਾਲ ਰੋਡ ਤੇ ਅੱਜ ਇੱਕ ਪੁਲਿਸ ਦੀ ਪੈਟਰੋਲਿੰਗ ਗੱਡੀ ਤੇ ਬਾਈਕ ਸਵਾਰ ਦੇ ਵਿੱਚ ਟੱਕਰ ਹੋ ਗਈ। ਪੁਲਿਸ ਦੀ ਗੱਡੀ ਨੇ ਪਿੱਛੋਂ ਬਾਈਕ ਸਵਾਰਾਂ ਨੂੰ ਟੱਕਰ ਮਾਰੀ, ਜਿਹਦੇ ਬਾਈਕ ਸਵਾਰ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਨ੍ਹਾਂ ਦਾ ਨਾਮ ਸਿਮਰ ਤੇ ਵਿੱਕੀ ਦੱਸਿਆ ਜਾ ਰਿਹਾ। ਦੋਵੇਂ ਇੱਥੋਂ ਦੇ ਪਿੰਡ ਮੰਨਣ ਦੇ ਰਹਿਣ ਵਾਲੇ ਨੇ। ਤੁਹਾਨੂੰ ਤਸਵੀਰਾਂ ਤੁਸੀਂ ਦਿਖਾਉਂਦੇ ਆ ਕਿ ਇਹ ਉਹ ਗੱਡੀ ਹੈ, ਪੈਟਰੋਲ ਵਹੀਕਲ ਹੈ ਪੁਲਿਸ ਦਾ, ਜਿਹਦੇ ਨਾਲ ਟੱਕਰ ਹੋਈ ਹੈ। ਤੁਸੀਂ ਦੇਖੋਗੇ ਕਿ ਪਿੱਛੋਂ ਬਿਲਕੁਲ ਗੱਡੀ ਬਿਲਕੁਲ ਸਹੀ ਹੈ, ਲੇਕਿਨ ਅਗਲਾ ਹਿੱਸਾ ਤੁਹਾਨੂੰ ਗੱਡੀ ਦਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਕਿੰਨੀ ਕੁ ਭਿਅੰਕਰ ਐਕਸੀਡੈਂਟ ਹੋਣਾ, ਕਿੰਨੀ ਕੁ ਜ਼ੋਰ ਦੀ ਟੱਕਰ ਹੋਣੀ ਹੈ ਕਿ ਗੱਡੀ ਦੇ ਜਿਹੜੇ ਨੇ ਅੱਗੇ ਏਅਰ ਬੈਗ ਜਿਹੜੇ ਨੇ ਉਹ ਵੀ ਖੁੱਲ ਗਏ ਨੇ। ਤੁਸੀਂ ਦੇਖੋਗੇ ਕਿ ਏਅਰ ਬੈਗ ਖੁੱਲ ਚੁੱਕੇ ਨੇ ਗੱਡੀ ਦੇ ਤੇ ਅੰਦਰ ਜਿਹੜਾ ਤੁਸੀਂ ਦੇਖੋਗੇ ਕਿ ਮੈਟਲ ਡਿਟੈਕਟਰ ਮਸ਼ੀਨਸ ਜਿਹੜੀਆਂ ਨੇ ਉਹ ਲੋਡ ਕੀਤੀਆਂ ਹੋਈਆਂ ਸੀ। ਇਸ ਗੱਡੀ ਦੇ ਵਿੱਚ ਜਿਹੜੀਆਂ ਮੈਟਲ ਡਿਟੈਕਟਰ ਮਸ਼ੀਨਸ ਜਿਹੜੀਆਂ ਲੋਡ ਕੀਤੀਆਂ ਗਈਆਂ ਸੀ, ਜਾਂ ਤੇ ਇਸ ਨੂੰ ਕਿਸੇ ਇੰਸਟਾਲ ਕਰਨ ਜਾ ਰਹੇ ਸੀ ਜਾਂ ਜਿੱਥੇ ਇੰਸਟਾਲ ਕੀਤੀਆਂ ਸੀ ਉੱਥੋਂ ਲਿਆ ਕੇ ਇਹਨੂੰ ਪੁਲਿਸ ਲਾਈਨ ਲੈ ਕੇ ਜਾਇਆ ਜਾ ਰਿਹਾ ਸੀ, ਜਿਸ ਦੌਰਾਨ ਇਹ ਹਾਦਸਾ ਹੋਇਆ। ਤੁਸੀਂ ਦੇਖੋਗੇ ਕਿ ਟੱਕਰ ਕਿੱਡੀ ਜ਼ਬਰਦਸਤ ਹੋਏਗੀ ਕਿ ਅਗਲੇ ਬੰਪਰ ਤੋਂ ਜਿਹੜੇ ਨੇ ਗੱਡੀ ਦੇ ਪੂਰੇ ਪਰਖੱਚੇ ਉੱਡ ਚੁੱਕੇ ਨੇ। ਇੱਕ ਸਾਈਡ ਦਾ ਜਿਹੜਾ ਇਹਦਾ ਟਾਇਰ ਹੈ ਉਹ ਪਾਟ ਚੁੱਕਾ ਹੈ। ਹਾਲਾਂਕਿ ਜਿਹੜੇ ਮੌਕੇ ਦੇ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਗੱਡੀ ਦਾ ਟਾਇਰ ਜਦੋਂ ਪਾਟਾ ਤੇ ਗੱਡੀ ਅਸੰਤੁਲਿਤ ਹੋਈ ਤਾਂ ਉਸ ਤੋਂ ਬਾਅਦ ਜਿਹੜੀ ਅੱਗੇ ਜਾ ਰਹੇ ਮੋਟਰਸਾਈਕਲ ਸਵਾਰਾਂ ਨੂੰ ਉਹਨੇ ਟੱਕਰ ਮਾਰ ਦਿੱਤੀ, ਜਿਹਦੇ ਕਾਰਨ ਦੋ ਜਿਹੜੇ ਨੌਜਵਾਨ ਨੇ, ਜਿਹੜੇ ਇੱਥੋਂ ਦੇ ਪਿੰਡ ਮੰਨਣ ਦੇ ਰਹਿਣ ਵਾਲੇ ਨੇ, ਉਹਨਾਂ ਦੀ ਮੌਤ ਹੋ ਗਈ। ਹਾਲਾਂਕਿ ਉਸ ਤੋਂ ਬਾਅਦ ਪਰਿਵਾਰ ਨੇ ਰੋਸ਼ ਵਜੋਂ ਜਿਹੜੇ ਪਿੰਡ ਵਾਲਿਆਂ ਨੇ ਪ੍ਰੋਟੈਸਟ ਕੀਤਾ, ਧਰਨਾ ਲਗਾਇਆ, ਲੇਕਿਨ ਫਿਲਹਾਲ ਹੁਣ ਜਿਹੜੇ ਨੇ ਦੋਵੇਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੁਲਿਸ ਜਿਹੜੀ ਹੈ ਪੋਸਟਮਾਰਟਮ ਕਰਵਾਏਗੀ ਤੇ ਮਾਮਲੇ ਦੀ ਜਾਂਚ ਕੀਤੀ ਜਾਏਗੀ। ਲੇਕਿਨ ਸਵਾਲ ਹੈ ਕਿ ਇਸ ਹਾਈਵੇ ਦੇ ਉੱਪਰ ਕਿੰਨੀ ਸਪੀਡ ਨਾਲ ਵਾਹੀਕਲਸ ਆਉਂਦੇ ਨੇ, ਉਹਦਾ ਨਤੀਜਾ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਅੱਜ ਦੋ ਨੌਜਵਾਨ ਆਪਣੀ ਜ਼ਿੰਦਗੀ ਗਵਾ ਚੁੱਕੇ ਨੇ। ਤਰਨਤਾਰਨ ਤੋਂ ਮਨੀਸ਼ ਸ਼ਰਮਾ, ਜ਼ੀ ਮੀਡੀਆ। ਸਰ, ਅੱਜ ਝਬਾਲ ਰੋਡ ਤੇ ਐਕਸੀਡੈਂਟ ਹੋਇਆ, ਕੀ ਹੈ ਮਾਮਲਾ ਸਰ?
ਅੱਜ ਝਬਾਲ ਰੋਡ ਦੇ ਉੱਪਰ ਇੱਕ ਪੁਲਿਸ ਦੀ ਗੱਡੀ ਜਾ ਰਹੀ ਸੀ। ਇੱਧਰੋਂ ਸਾਹਮਣੇ ਦੇ ਵੱਲੋਂ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਵਿਕਰਮਜੀਤ ਸਿੰਘ ਸਨ of Kuldeep Singh, ਉਮਰ ਕਰੀਬ 22 ਸਾਲ ਤੇ ਸਿਮਰਪ੍ਰੀਤ ਸਿੰਘ ਸਨ of ਸਕੱਤਰ ਸਿੰਘ, ਦੋਨੇ ਵਾਸੀਆਂ ਮੰਨਣ ਸੀ। ਉਧਰਲੀ ਸਾਈਡ ਸਾਹਮਣੀ ਸਾਈਡ ਤੋਂ ਆ ਰਹੇ ਸੀ ਤੇ ਉਧਰੋਂ ਤੇਜ਼ ਮੋਟਰਸਾਈਕਲ ਤੇ ਆਉਂਦਿਆਂ ਹੋਇਆਂ ਉਹਨਾਂ ਦਾ ਮੋਟਰਸਾਈਕਲ ਜਿਹੜਾ ਇਹ ਗੱਡੀ ਦੇ ਖੱਬੇ ਪਾਸੇ ਦੂਸਰੀ ਸਾਈਡ ਆ ਕੇ ਲੱਗ ਗਿਆ, ਜਿਹਦੇ ਨਾਲ ਇਹ ਜਿਹੜੇ ਦੋਨੇ ਬੱਚੇ ਨੇ ਇਹਨਾਂ ਦੀ ਜਿਹੜੀ ਮੌਤ ਹੋ ਗਈ ਆ ਮੌਕੇ ਤੇ। ਉਹਨਾਂ ਦੀ ਜਿਹੜੀਆਂ ਬੋਡੀਜ਼ ਆ ਉਹਨਾਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਤੇ ਜਿਹੜੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆ ਕੇ ਅਗਲੀ ਕਾਰਵਾਈ ਕੀਤੀ ਜਾਏਗੀ।